ਦੀ ਤੇ ਪੁਲਿਸ ਡਿਪਾਰਟਮੈਂਟ ਦੀ, ਪੰਜਾਬ ਪੁਲਿਸ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਪੜਾਅ ਹੈ, ਜਿੱਥੇ ਡੈਮੋਲੀਸ਼ਨ ਹੋ ਰਹੀ ਹੈ ਇਸ ਘਰ ਦੀ। ਵਾਇਲੇਸ਼ਨ ਹੈ, ਕਾਰਪੋਰੇਸ਼ਨ ਦੇ ਆਰਡਰਸ ਹੈ ਤੇ ਪੁਲਿਸ ਪ੍ਰੋਟੈਕਸ਼ਨ ਸਾਨੂੰ ਆਪਾਂ ਦੇ ਰਹੇ ਹਾਂ ਇਹਨਾਂ ਨੂੰ। ਇਹ ਗੁਰਪਾਲ ਹੈ ਜੋ ਜਿਹੜਾ ਵਿਅਕਤੀ ਹੈ ਗੁਰਪਾਲ, ਤੇ ਕੋਈ 9 ਪਰਚੇ NDPS ਦੇ ਦਰਜ ਹੈ। ਕਾਫੀ ਟਾਈਮ ਜੇਲ੍ਹ 'ਚ ਕੱਟ ਕੇ ਆਇਆ ਇਹ। ਹੁਣ ਇਹਨੇ ਇਲੀਗਲ ਕੰਸਟਰਕਸ਼ਨ ਵੀ ਕੀਤੀ ਹੋਈ ਸੀਗੀ ਤੇ ਥੱਲੇ ਲੋਕਾਂ ਨੂੰ ਇਲੀਗਲੀ ਨੇ ਕਿਰਾਏ ਤੇ ਵੀ ਦਿੱਤਾ ਹੋਇਆ ਸੀਗਾ। ਕੁਝ ਫਲੋਰ ਜਿਹੜੇ ਹੈ ਇਹਦੇ ਉਹ ਇਲੀਗਲ ਹੈ, ਉਹ ਡਿਮੋਲਿਸ਼ ਕਰ ਰਹੇ ਹੈ। ਖੁਦ ਇਹ ਰਹਿੰਦਾ ਹੈ ਹਿਮਾਚਲ, ਸ਼ਿਫਟ ਹੋ ਗਿਆ ਤੇ ਡੈਮੋਲੀਸ਼ਨ ਇੱਕ ਅੱਜ ਇੱਥੇ, ਇੱਕ ਹੋਰ ਵੀ ਆਪਾਂ ਪਲਾਨ ਕੀਤੀ ਹੋਈ ਹੈ।
ਸਰ, ਟੋਟਲ ਅੱਜ ਕਿੰਨੀ ਜਗ੍ਹਾ
ਦੋ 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 ਜਗ੍ਹਾ ਹੈ ਜੀ।
ਜੀ, ਸਰ, ਦੂਸਰੀ ਸ਼ਾਮਿਲ ਨਸ਼ੇ?
ਹਾਂਜੀ।
ਸਰ, ਕਿੰਨੀ ਕੁਆਂਟੀਟੀ ਇਹਦੇ ਕੋਲ ਨਸ਼ੇ ਜਿਹੜੇ ਬਰਾਮਦ ਹੋਏ ਨੇ? 9 FIR?
ਨੌ FIR ਹੈ, ਅਲੱਗ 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 ਕੁਆਂਟੀਟੀ ਦਾ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊਗੀ। ਠੀਕ ਹੈ।
ਸਰ, ਇਸ ਟਾਈਮ ਜੇਲ੍ਹ 'ਚ ਹੈ ਕਿ ਬਾਹਰ?
ਬਾਹਰ ਹੈ, ਇਹ ਬਾਹਰ ਹੈ, ਜੇਲ੍ਹ ਤੋਂ ਬਾਹਰ ਹੈ, ਹਿਮਾਚਲ ਰਹਿ ਰਿਹਾ। ਇਹ ਛੱਡਤਾ ਇਹਨੇ ਘਰ।
ਇਹ ਕਿੰਨੇ ਫਲੋਰ ਮੰਜ਼ਿਲ ਹੈ ਜੀ?
ਇਹ ਚਾਰ ਫਲੋਰ ਹੈ।
ਸਰ, ਇੱਥੇ ਕੋਈ ਭਰਾ ਰਹਿੰਦੇ ਸੀ ਜਾਂ?
ਨਹੀਂ, ਇਲੀਗਲੀ ਇਹਨਾਂ ਨੇ ਇੱਕ ਪ੍ਰਵਾਸੀਆਂ ਨੂੰ ਕਿਰਾਏ ਤੇ ਦਿੱਤਾ ਹੋਇਆ ਸੀਗਾ। ਇੱਕ ਇੱਕ ਕਮਰੇ।
ਕੀਤਾ ਗਿਆ ਸੀਗਾ ਕਿ ਇੱਥੇ ਇਲੈਕਟ੍ਰਿਸਿਟੀ ਔਰ ਮੀਟਰ ਵਗੈਰਾ ਹੈਗੇ ਸੀਗੇ ਪਹਿਲਾਂ ਜਾਂ ਪਾਣੀ ਦੀ ਸਪਲਾਈ ਜਾਂ ਸੀਵਰੇਜ ਦਾ ਆਲਰੇਡੀ ਸਾਰੇ ਕਨੈਕਸ਼ਨ?
ਇਹ ਤੁਹਾਨੂੰ MC officials, they will be able to guide you. ਠੀਕ ਹੈ ਜੀ, thank you, thank you.
ਮੇਰਾ ਨਾਮ ਕੁਲਜੀਤ ਸਿੰਘ ਮੰਗਟ, ATP zone B।
ਜੀ ਸਰ, ਇਹ ਕੀ ਕਾਰਵਾਈ ਕੀਤੀ ਗਈ ਹੈ? ਕੀ ਇਹਨਾਂ ਦੇ ਮਾਮਲਾ?
ਇਹ ਕਾਰਵਾਈ ਜੀ, ਇਹਨਾਂ ਦੇ ਕੋਈ NDPC ਦੇ ਕੋਈ ਪਰਚੇ ਇਹਨਾਂ ਤੇ ਦਰਜ ਸੀਗੇ। ਸਾਡੇ ਕੋਲ ਲਿਸਟ ਆਈ ਸੀ, ਉਹਨਾਂ ਦੇ ਵਿੱਚੋਂ ਇਹਨਾਂ ਦਾ ਵੀ ਨਾਂ ਸੀਗਾ। ਅਸੀਂ ਇਹਨਾਂ ਤੇ ਟੋਟਲ 60 ਗਜ ਜਗ੍ਹਾ ਸੀਗੀ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਸੀਗੀ ਇਹ। ਇਹਦਾ ਕੋਈ ਨਕਸ਼ਾ ਪਾਸ ਨਹੀਂਗਾ ਤੇ ਇਹਦੇ ਗਰਾਊਂਡ ਪਲੱਸ 3 ਫਲੋਰ ਬਣੇ ਆ, ਟੋਟਲ 4 ਫਲੋਰ ਬਣੇ ਆ ਤੇ ਜਿਹੜੇ ਉੱਪਰਲੇ ਦੋ ਫਲੋਰ ਨੇ ਉਹ ਨਾਨ ਕੰਪਾਊਂਡੇਬਲ ਅਫੈਂਸ ਹੈ। ਤੇ ਇਹਨਾਂ ਨੂੰ ਨੋਟਿਸ ਦਿੱਤਾ ਸੀ ਪਹਿਲਾਂ 15 ਦਿਨ ਦਾ ਦਸਤਾਵੇਜ਼ ਪੇਸ਼ ਕਰਨ ਦਾ ਡਾਇਰੈਕਸ਼ਨਾਂ ਦੇ ਮੁਤਾਬਕ। ਇਹਨਾਂ ਨੇ ਜੋ ਆਬਜੈਕਸ਼ਨ ਦਿੱਤਾ ਸੀਗਾ, ਉਹ ਅਸੀਂ ਉਹ ਸੈੱਟ ਅਸਾਈਡ ਕਰਕੇ ਇਹਨਾਂ ਨੂੰ ਫਾਈਨਲ ਡੈਮੋਲੀਸ਼ਨ ਆਰਡਰ 21/5 ਨੂੰ ਦਿੱਤਾ ਸੀਗਾ ਨਾਨ ਕੰਪਾਊਂਡੇਬਲ ਅਫੈਂਸ ਦਾ, ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਹੁਣ ਜਿਵੇਂ ਕਿ ਅਜਿਹੇ ਲਿਸਟ ਕਿੰਨੇ ਕੁ ਸਰ ਜਿਹੜੇ ਲਿਸਟ ਵਾਲੇ ਹੋਰ ਹੈਗੇ ਤੁਹਾਨੂੰ ਤਾਂ ਬਕਾਇਆ ਨੇ ਹਲੇ, ਇਹਨਾਂ ਖਿਲਾਫ ਕਾਰਵਾਈ ਆਉਂਦੇ ਦਿਨਾਂ ਕੀਤੀ ਜਾਵੇਗੀ?
ਉਹ ਤਾਂ ਫਿਰ ਹਜੇ ਉੱਪਰ ਪੱਧਰ ਤੇ ਫੈਸਲਾ ਲੈਣਾ ਉਹਦਾ, ਜਿਵੇਂ ਜਿਵੇਂ ਡਾਇਰੈਕਸ਼ਨ ਆਊਗੀ ਉਵੇਂ ਉਵੇਂ ਕਾਰਵਾਈ ਕਰਾਂਗੇ।
ਤੇ ਅੱਜ ਕਿੰਨੀ ਇਹਨਾਂ ਦੀ ਬਿਲਡਿੰਗ ਢਾਹ ਰਹੇ ਤੁਸੀਂ?
ਅੱਜ ਉੱਪਰਲੇ ਦੋ ਫਲੋਰਾਂ ਤੇ ਕਾਰਵਾਈ ਕਰ ਰਹੇ ਹਾਂ।
ਠੀਕ।